ਜੀ ਆਪਣਾ?
ਮੇਰਾ ਨਾਂ ਸਕੁੰਦਲਾ।
ਕੀ ਕਹਿਣਾ ਚਾਹੋਗੇ, ਕੀ ਪਰੇਸ਼ਾਨੀ?
ਇਹੋ ਹੀ ਵੀ ਸਾਨੂੰ ਕੋਈ ਮਤਲਬ ਕੋਈ ਫਾਇਦਾ ਨਹੀਂ ਹੈ ਵੋਟਾਂ ਦੇਈਏ। ਲੰਘਣੇ ਸਾਡੀ ਸੜਕ ਨਹੀਂ, ਬਰਖਾ ਵਰਨੀ ਹੈ ਤੇ ਗੱਡੀ ਨਹੀਂ ਆਉਂਦੀ।
ਕਦੀ ਲੀਡਰ ਨਹੀਂ ਆਏ ਪਿੰਡ?
ਨਹੀਂ ਜੀ, ਆਉਂਦੇ ਜਿਸलै ਵੋਟ ਲੈਣੇ ਹੋਣ उसलै ਆਉਂਦੇ।
ਆਮ ਆਦਮੀ ਪਾਰਟੀ ਦੀ ਨਵੀਂ ਸਰਕਾਰ ਹੈ, ਕਹਿੰਦੀ ਅਸੀਂ ਕੰਮ ਕਰਾ ਰਹੇ ਆ।
ਸਭ ਕੋਈ ਆਂਦਾ उसलै।
ਕਿੰਨੇ ਕੁ ਕੰਮ ਹੋਏ ਨੇ?
ਕੋਈ ਕੰਮ ਨਹੀਂ ਇੱਥੇ ਹੋਇਆ, ਇੱਥੇ ਕੋਈ ਕੰਮ ਨਹੀਂ ਹੋਇਆ।
ਹਾਂਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸ਼ਿਵ ਕੁਮਾਰੀ, ਵਿਲੇਜ ਤਰੇਟੀ ਬਾਸਾ, ਬਲਾਕ ਧਾਰ ਕਲਾਂ, ਡਿਸਟ੍ਰਿਕਟ ਪਠਾਨਕੋਟ ਦੀ ਹਾਂ ਮੈਂ, ਠੀਕ ਹੈ। ਸਾਡੇ ਪਿੰਡ ਦੇ ਵਿੱਚ ਨਾ ਕੋਈ ਰਸਤਾ, ਨਾ ਹੀ ਸਾਡੇ ਪਿੰਡ ਦੇ ਵਿੱਚ ਕੋਈ ਸਕੂਲ, ਠੀਕ ਹੈ, ਨਾ ਹੀ ਸਾਡੇ ਪਿੰਡ ਵਿੱਚ ਕੋਈ ਡਿਸਪੈਂਸਰੀ। ਅਸੀਂ 5-7 ਕਿਲੋਮੀਟਰ ਥੱਲੇ ਜੰਨੇ ਹਾਂ ਡਿਸਪੈਂਸਰੀ ਵਾਸਤੇ ਔਰ ਸਕੂਲ ਵਾਸਤੇ ਵੀ। ਸਾਡੇ ਬੱਚੇ ਦੇਖੋ, ਸਾਡੀ ਸੜਕ ਕਿੰਨੀ ਮਾੜੀ ਹੈ, ਠੀਕ ਹੈ। ਸਾਡੇ ਬੱਚਿਆਂ ਵਾਸਤੇ ਕੋਈ ਗੱਡੀ ਨਹੀਂ, ਮੋਟਰ ਨਹੀਂ ਲੱਗਦੀ ਇੱਥੇ। ਅਜੇ ਤਾਂ ਵੋਟਾਂ ਲੈ ਲੈਂਦੇ ਨੇ ਲੀਡਰ, ਨਹੀਂ ਆਉਂਦੇ ਨੇ ਲੀਡਰ, ਜਦੋਂ ਵੋਟਾਂ ਲੈਣੀਆਂ ਬਥੇਰੇ ਲੀਡਰ ਆਉਂਦੇ ਨੇ, ਠੀਕ ਹੈ, ਲੇਕਿਨ ਹੁਣ ਅਸੀਂ ਵੋਟਾਂ ਜਿਹੜੀਆਂ ਨਹੀਂ ਦੇਣੀਆਂ ਨਾ।
ਇਹ ਪੂਰੇ ਪਿੰਡ ਨੇ ਮਨ ਬਣਾ ਲਿਆ?
ਠੀਕ ਹੈ। ਆਹੋ, ਪੂਰੇ ਪਿੰਡ ਦਾ ਮਨ ਬਣਾ ਲਿਆ ਕਿ ਵੋਟਾਂ ਨਹੀਂ ਦੇਣੀਆਂ ਅਸੀਂ।
ਕੀ ਕਾਰਨ ਕੀ ਹੈ ਕਿ ਵੋਟ ਕਿਉਂ
ਕਾਰਨ ਕੀ ਹੈ, ਸਾਡੀ ਫੈਸਿਲਿਟੀ ਹੈ ਹੀ ਨਹੀਂ ਪਿੰਡ ਦੇ ਵਿੱਚ ਕੋਈ ਵੀ, ਤੇ ਕਿਉਂ ਦੇਣੀਆਂ ਵੋਟਾਂ ਆਪਣੀਆਂ, ਠੀਕ ਹੈ?
ਸਾਨੂੰ ਕੋਈ ਸਹੂਲਤ ਹੀ ਨਹੀਂ।
ਬਾਕੀ ਸਹੂਲਤ ਹੀ ਕੋਈ ਨਹੀਂ ਹੈ ਇੱਥੇ, ਤੇ ਵੋਟਾਂ ਕਹਿ ਦੇਈਏ? ਸਕੂਲ ਕੋਈ ਨਹੀਂ, ਡਿਸਪੈਂਸਰੀ ਕੋਈ ਨਹੀਂ, ਠੀਕ ਹੈ, ਰਸਤਾ ਕੋਈ ਨਹੀਂ ਅਸੇਂਗੀ, ਤੇ ਕਿਉਂ ਦੇਈਏ ਵੋਟਾਂ ਅਸੀਂ?
ਸਰ, ਕੀ ਨਾਮ ਆ ਆਪਣਾ, ਕੀ ਪਿੰਡ ਦਾ ਨਾਮ?
ਪਿੰਡ ਦਾ ਨਾਮ ਤਰੇਟੀ ਬਾਸਾ ਤੇ ਮੇਰਾ ਨਾਮ ਸੋਹਣ ਲਾਲ।
ਕੀ ਮੁਸ਼ਕਲਾਂ ਆਉਂਦੀਆਂ?
ਮੁਸ਼ਕਲਾਂ ਤੇ ਬਹੁਤ ਨੇ, ਪਰ ਜਿਹੜੀ ਸਭ ਤੋਂ ਵੱਡੀ ਮੁਸ਼ਕਲ ਹੈ ਸਾਨੂੰ ਰਸਤੇ ਦੀ ਹੈ ਕਿ ਜਿਹੜਾ ਕਿ ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਕਿਹਾ, ਉਹਦੇ ਅੱਗੇ ਮੰਗ ਰੱਖੀ ਹੈ ਕਿ ਸਾਡਾ ਰਸਤਾ ਜਿਹੜਾ ਹੈ ਉਹ ਠੀਕ ਕੀਤਾ ਜਾਏ। ਜਦੋਂ ਵੀ ਬਰਸਾਤ ਆਉਂਦੀ ਹੈ ਤੇ ਅਸੀਂ ਖੁਦ ਆਪੇ ਮਤਲਬ ਕਲੈਕਸ਼ਨ ਕਰਕੇ ਤੇ 10, 20, 50 ਹਜ਼ਾਰ ਰੁਪਇਆ ਇਕੱਠਾ ਕਰਕੇ ਤੇ ਉਹਦਾ ਰਿਪੇਅਰ ਕਰੀ ਦੀ ਹੈ। ਪ੍ਰਸ਼ਾਸਨ ਸਾਨੂੰ ਕੋਈ ਵੀ ਮਤਲਬ ਇਸ ਬਾਰੇ 'ਚ ਕੋਈ ਮਦਦ ਜਾਂ ਕਿਸੇ ਤਰ੍ਹਾਂ ਦਾ ਵੀ ਸਟੈਪ ਨਹੀਂ ਚੁੱਕਿਆ ਹੈ। ਤੇ ਅਸੀਂ ਇਸ ਗੱਲ ਤੋਂ ਬੜੇ ਪਰੇਸ਼ਾਨ ਹੈ। ਸਾਡੇ ਬੱਚੇ ਛੋਟੇ ਛੋਟੇ ਨੇ, ਸਕੂਲ ਜਾਂਦੇ ਨੇ, ਉਹਨਾਂ ਨੂੰ ਮਤਲਬ ਲਿਜਾਣਾ ਪੈਂਦਾ, ਲਿਆਉਣਾ ਪੈਂਦਾ, ਕੋਈ ਗੱਡੀ ਮੋਟਰ ਉੱਪਰ ਨਹੀਂ ਆਉਂਦੀ ਕਿਉਂਕਿ ਰਸਤਾ ਨਹੀਂ ਹੈਗਾ। ਇਸ ਕਰਕੇ ਸਾਡੀ ਮੰਗ ਹੈ ਪ੍ਰਸ਼ਾਸਨ ਅੱਗੇ ਕਿ ਸਾਡਾ ਇਹ ਮਸਲਾ ਇਹਦਾ ਹੱਲ ਕੀਤਾ ਜਾਏ। ਅਗਰ ਨਾ ਕੀਤਾ ਗਿਆ ਤੇ ਅਸੀਂ ਵੋਟਾਂ ਦਾ ਬਾਈਕਾਟ ਕਰਾਂਗੇ।
ਨਮਸਕਾਰ।
ਭੈਣ ਜੀ, ਕੀ ਨਾਮ ਆ ਆਪਣਾ ਔਰ ਕੀ ਪਿੰਡ ਦਾ ਨਾਮ ਕੀ ਹੈ?
ਮੇਰਾ ਨਾਮ ਜੋਤੀ ਹੈ, ਮੇਰਾ ਪਿੰਡ ਤਰੇਟੀ ਬਾਸਾ ਹੈ, ਮੈਂ ਤਰੇਟੀ ਬਾਸਾ ਦੀ ਰਹਿਣ ਵਾਲੀ ਹਾਂ ਔਰ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ, ਕੋਈ ਸੁਣਵਾਈ ਨਹੀਂ। ਅਸੀਂ ਮੈਂਬਰ ਸਾਹਿਬ ਨੂੰ ਵੀ ਕਿਹਾ, ਸਰਪੰਚ ਸਾਹਿਬ ਨੂੰ ਵੀ ਕਿਹਾ। ਮੇਨ ਮੁੱਦਾ ਸਾਡਾ ਰਸਤੇ ਦਾ ਹੈ, ਰਸਤਾ ਬਿਲਕੁਲ ਹੈ ਨਹੀਂ। ਜਿਹੜੇ ਵਿਚਾਰੇ ਬਜ਼ੁਰਗ ਲੋਕੀ ਨੇ, ਉਹਨਾਂ ਨੂੰ ਦਿੱਕਤ ਆਉਣ ਜਾਣ ਦੀ, ਸਾਡੇ ਵਰਗੇ ਦਿੱਕਤ ਹੈ। ਮੈਂ ਮਹੀਨਾ 2 ਮਹੀਨੇ ਪਹਿਲਾਂ ਡਿੱਗੀ, ਮੇਰੇ ਮੱਥੇ 'ਤੇ ਦੇਖੋ ਹਾਲੇ ਤੱਕ ਦਾਗ ਪਿਆ ਤੇ ਆਉਣ ਜਾਣ ਦੀ ਮੁਸ਼ਕਿਲ ਹੈ, ਬਾਕੀ ਕੋਈ ਸੁਣਵਾਈ ਨਹੀਂ ਹੈ। ਇੱਥੇ ਮੰਡੀ ਬੋਰਡ ਦੇ ਆਏ ਹੈ, ਸਰਵੇ ਕਰੀਏ ਗਏ, ਲੇਕਿਨ ਕੋਈ ਮਤਲਬ ਕੋਈ ਰਿਪੇਅਰ ਨਹੀਂ, ਕੋਈ ਕੁਛ ਨਹੀਂ ਹੈ। ਤੇ ਇਹ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਹੈ, ਤਾਂ ਅਸੀਂ ਵੋਟ ਦੇਣੇ, ਨਹੀਂ ਤਾਂ ਅਸੀਂ ਕਿਸੇ ਨੂੰ ਵੋਟ ਨਹੀਂ ਦੇਣੇ। ਸਾਨੂੰ ਕਿਸੇ ਨਾਲ ਓਬਜੈਕਸ਼ਨ ਨਹੀਂ ਹੈ, ਲੇਕਿਨ ਅਸੀਂ ਆਪਣਾ ਵੋਟ ਕਿਸੇ ਨੂੰ ਨਹੀਂ ਦੇਣਾ। ਪੂਰਾ ਪਿੰਡ ਵੋਟ ਨਹੀਂ ਦੇਗਾ ਕਿਸੇ ਨੂੰ।
ਮੈਡਮ, ਜਿਸ ਤਰ੍ਹਾਂ ਕਿ ਨਵੀਂ ਸਰਕਾਰ ਆਈ ਦੀ ਹੈ ਹੁਣ, ਹੈ ਨਾ?
ਹਾਂਜੀ। ਹਾਂਜੀ।
ਤੇ ਉਹ ਕਹਿੰਦੀ ਆ ਅਸੀਂ ਬੜੇ ਕੰਮ ਕਰਾ ਰਹੇ ਹਾਂ ਪਿੰਡਾਂ ਦੇ ਵਿੱਚ।
ਕੋਈ ਕੰਮ ਨਹੀਂ ਹੋਇਆ ਸਾਡੇ ਇੱਥੇ ਕੋਈ ਕੰਮ ਨਹੀਂ ਹੋਇਆ। ਤੁਸੀਂ ਦੇਖ ਲਓ, ਰਸਤਾ ਸਾਡਾ ਦੇਖੋ, ਕੋਈ ਕੰਮ ਨਹੀਂ ਹੋਇਆ। ਹਾਂਜੀ।
ਔਰ ਪਿੰਡ ਵੱਲੋਂ ਜਿਹੜੇ ਮਹਿਲਾਵਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਪੂਰੇ ਬਾਈਕਾਟ ਕੀਤਾ ਜਾਏਗਾ ਇਲੈਕਸ਼ਨਾਂ ਦਾ, ਜੇ ਸਾਡਾ ਮੰਗਾਂ ਨਹੀਂ ਮੰਨੀਆਂ ਗਈਆਂ, ਤੇ ਕੀ ਕਹਿਣਾ ਚਾਹੋਗੇ?
ਕਰਨਾ ਹੈ, ਕਰਨਾ ਹੈ। ਅਸੀਂ ਤਾਂ ਬਾਈਕਾਟ ਕਰਨਾ ਹੈ। ਕਿਉਂ? ਸਾਡੇ ਕੋਈ ਇੱਥੇ ਸਹੂਲਤ ਨਹੀਂ, ਸੁਣਵਾਈ ਨਹੀਂ, ਕੋਈ ਵੀ ਰਸਤਾ ਨਹੀਂ, ਤਾਂ ਅਸੀਂ ਕਾਹਦੇ ਵਾਸਤੇ ਵੋਟ ਪਾਣੇ ਆ? ਅਸੀਂ ਕੋਈ ਵੋਟ ਨਹੀਂ ਪਾਉਣਾ। ਹਾਂਜੀ।
ਪ੍ਰੇਮ ਸਿੰਘ ਜੀ।
ਪਿੰਡ ਦਾ ਨਾਮ?
ਟੇਢੀ ਬਾਸਾ।
ਹਾਂ, ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਇਹ ਚਾਹੁੰਦੇ ਹਾਂ ਵੀ ਜਦੋਂ ਨਾ ਤੇ ਪਿੰਡ ਨੂੰ ਕੋਈ ਰਸਤਾ ਹੈ ਤੇ ਕੁਛ ਨਹੀਂ ਹੈ। ਤੁਸੀਂ ਦੇਖਿਆ ਹੀ ਹੈ ਵੀ ਮਤਲਬ ਆਏ ਹੀ ਇਸ ਰਸਤੇ ਆਏ ਤੁਸੀਂ ਤੇ ਰਸਤੇ ਦੇ ਹਾਲਾਤ ਕੀ ਹੈ ਇਹਦੇ ਆ ਕੇ, ਨਾ ਕੋਈ ਲੁੱਕ ਪੈਂਦੀ, ਨਾ ਕੋਈ ਜੇ ਮੈਟਰਸ ਕਰਦੇ ਆ, ਰਿਪੇਅਰ ਕਰਦੇ ਆ, ਨਾ ਕੋਈ ਮਹਿਕਮਾ ਕਰਾਉਂਦਾ, ਨਾ ਕੋਈ ਪੰਚਾਇਤ ਦਾ ਸਰਪੰਚ ਕਰਾਉਂਦਾ, ਨਾ ਕੋਈ ਮੈਂਬਰ ਕਰਾਉਂਦਾ ਅੱਗੇ। ਤੇ ਜਿੰਨੀ ਵੀ ਮੈਟਰਸ ਮਤਲਬ ਪਿੰਡ ਵਾਲੇ ਆਪਣੇ ਕੋਲੋਂ ਪੈਸੇ ਪਾ ਕੇ ਤੇ ਇਹਦੀ ਰਿਪੇਅਰ ਉਹ ਮੈਟਰਸ ਕਰਦੇ ਆ ਕੇ। ਤੇ ਜਦੋਂ ਵਰਖਾ ਪੈਂਦੀ ਹੈ ਨਾ, ਜਾਂ ਜਿਹੜੀ ਮਿੱਟੀ ਪਾਈ ਹੈ ਇਹਦੇ ਅੱਗੇ, ਉਹ ਮਿੱਟੀ ਜਦ ਵਰਖਾ ਪੈਂਦੀ ਸਲਿੱਪ ਮਾਰਦੇ ਆ ਕੇ, ਮੋਟਰਸਾਈਕਲ ਵਾਲੇ ਵੀ, ਦੂਜੇ ਆਪਣੇ ਗੱਡੀਆਂ ਵਾਲੇ ਵੀ, ਮਤਲਬ ਕਿਤੇ ਨਾ ਕਿਤੇ ਜਾ ਵੜਦੇ। ਘੱਟ ਤੋਂ ਘੱਟ ਵੀ ਮੈਂ ਕਿਹਾ ਰੋਜ਼ ਦੇ ਦੋ ਦੋ ਚਾਰ ਐਕਸੀਡੈਂਟ ਹੁੰਦੇ ਜਦੋਂ ਵਰਖਾ ਪੈਂਦੀ ਹੈ। ਤੇ ਇਹ ਤੇ ਹਾਲਾਤ ਆ ਸਾਡੇ ਪਿੰਡ ਦੇ ਆ। ਤੇ ਇੱਥੇ ਆਪਣਾ ਮੰਟੂ ਨੂੰ ਵੀ ਬੁਲਾਇਆ ਸੀ, ਲੇਕਿਨ ਉਹਨੇ ਵੀ ਕੁਛ ਨਹੀਂ ਕੀਤਾ ਹੈ। ਆਪਣਾ ਇਹ ਦੂਜੇ ਨੂੰ ਕੀ ਬੋਲਦੇ ਉਹਨੂੰ, ਇਹ ਬੱਬੂ ਨੂੰ ਵੀ ਮਤਲਬ ਦੋ ਤਰ੍ਹਾਂ ਵੀ ਕਿਹਾ ਸੀ, ਲੇਕਿਨ ਉਹਨੇ ਵੀ ਕੁਛ ਨਹੀਂ ਕੀਤਾ ਹੈ। ਤੇ ਉਹ ਅੱਜ ਦੀ ਸਾਡੀ ਇਹ ਹੈ ਸਕੀਮ ਇਹ ਮਤਲਬ ਵੋਟ ਪਾਉਣਾ ਹੀ ਨਹੀਂ ਹੈ ਕਿ ਡਿਵੈਲਪਮੈਂਟ ਕਿਹਨਾਂ ਨੇ ਕਰਨੀ, ਪੈਸਾ ਕਿਹਨਾਂ ਲਾਣਾ ਹੀ ਨਹੀਂ ਹੈ ਕਿਸੇ ਵੀ ਸਰਕਾਰ ਨੇ ਆ ਕੇ, ਤੇ ਉਹਨੂੰ ਕਰਨਾ ਕੀ ਆ ਅਸੀਂ ਯਾਰ ਉਹਨੂੰ ਆ ਕੇ? ਨਹੀਂ ਕੁਛ ਵੀ ਕਰਨਾ।
ਔਰ ਜੇ ਰਾਤ ਬਰਾਤੇ ਕੋਈ ਬਿਮਾਰ ਸ਼ਮਾਰ ਹੋ ਜਾਏ ਤੇ?
ਰਾਤ ਨੂੰ ਬਿਮਾਰ ਸਮਾਰ ਇਹ ਤੇ ਨਹੀਂ ਔਖਾ ਹੈ। ਹੁਣ ਦੱਸੋ ਵੀ ਇਹੋ ਜਿਹੇ ਰਸਤੇ ਦੇ ਵਿੱਚ ਆ ਕੇ ਜੇ ਕਿਤੇ ਕੋਈ ਡਿਲੀਵਰੀ ਕੇਸ ਹੈ ਜਾਂ ਕੁਛ ਵੀ ਹੈ ਆ ਕੇ, ਉਹ ਕਿੱਦਾਂ ਨਹੀਂ ਆਉਣਾ, ਕਿੱਦਾਂ ਲਿਆਉਣਾ, ਕਿੱਦਾਂ ਜਾਣਾ ਜਾ ਕੇ, ਉਹ ਨਹੀਂ ਆ ਸਕਦਾ। ਜੇ ਕਿਤੇ ਆਪਰੇਸ਼ਨ ਵੀ ਕਰਾ ਲਿਆ, ਕਿੱਦਾਂ ਪਹੁੰਚਾਓਗੇ ਘਰ? ਚੁੱਕ ਕੇ ਚੁੱਕ ਕੇ ਪਹੁੰਚਾਉਣਾ ਪੈਣਾ, ਹੋਰ ਤਾਂ ਕੋਈ ਸਾਡੇ ਕੋਲ ਸਾਧਨ ਕੋਈ ਹੈ ਨਹੀਂ ਹੈ। ਫਿਰ ਦੂਸਰਾ ਕੋਈ ਕਿਸੇ ਪਿੰਡ ਨੂੰ ਰੋਡ ਹੈ ਨਹੀਂ, ਪਹਿਲੀ ਗੱਲ ਤਾਂ ਇਹ ਹੈ ਅੰਦਰ ਰੋਡ ਬੜਿਆ ਹੈ, ਇੱਥੋਂ ਮੁੜ ਕੇ ਮੁੜ ਕੇ ਵਾਪਸ ਜਾਣਾ ਪੈਂਦਾ ਅੱਗੇ, ਤੇ ਬਾਹਰ ਨੂੰ ਮਤਲਬ ਕੋਈ ਦੂਆ ਰਸਤਾ ਹੀ ਕੋਈ ਨਹੀਂ ਹੈ।
ਹਾਂਜੀ।
ਦੇਖੋ ਜੀ, ਅਸੀਂ ਇਲੈਕਸ਼ਨ ਨੂੰ ਬਾਈਕਾਟ ਕਰਨ ਲੱਗੇ ਆ। ਇੱਕ ਬੋਰਡ ਬਣਾ ਕੇ ਨਾ ਤੇ ਪਿੰਡ ਦੇ ਵਿੱਚ ਲਾ ਦੇਣਾ, ਤੇ ਜੇ ਇਲੈਕਸ਼ਨ ਨਾ ਮਤਲਬ ਵੋਟ ਜਦੋਂ ਸਾਡੀ ਡਿਵੈਲਪਮੈਂਟ ਹੀ ਕੋਈ ਨਹੀਂ ਹੈ ਤਾਂ ਵੋਟ ਅਸੀਂ ਪਾਉਣ ਜਾਣਾ ਹੀ ਨਹੀਂ ਹੈ। ਪੂਰੇ ਪਿੰਡ ਨਾਲ ਏਕਤਾ ਕਰ ਲੈਣੀ ਹੈ।